ਦੀ ਮਿਹਰ ਸਦਕਾ ਜਦੋਂ ਡਾਕਟਰ ਨੇ ਕਹਿਤਾ ਵੀ ਇਹਦਾ ਕੋਈ ਇਲਾਜ ਹੀ ਨਹੀਂ ਹੈਗਾ, ਤਾਂ ਸਿਰਫ ਅਸੀਂ ਅੱਖਾਂ ਬੰਦ ਕਰਕੇ ਮਹਾਰਾਜ ਤੇ ਭਰੋਸਾ ਕਰਤਾ ਵੀ ਮਹਾਰਾਜ ਜੀ ਤੂੰ ਦਿੱਤਾ ਹੈ, ਤਾਂ ਹੁਣ ਤੂੰ ਹੀ ਸਾਨੂੰ ਅੱਗੇ ਰਾਹ ਵਿਖਾ ਸਕਦੇ ਹੈ।
ਜਿਸ ਤਰ੍ਹਾਂ ਬੀਬੀ ਰਜਨੀ ਨੇ ਕੀਤਾ ਵੀ ਇੰਨਾ ਸਬਰ ਸੰਤੋਖ, ਮੈਂ 1.5 ਸਾਲ ਪੂਰਾ, 1.5 ਸਾਲ ਕੋਈ ਛੋਟਾ ਜਿਹਾ ਟਾਈਮ ਨਹੀਂ ਹੈਗਾ ਜੀ।
ਅੱਛਾ।
ਇਹ ਕਈ ਵਾਰ ਸਾਡੇ ਕੋਲ ਵੀਲ ਚੇਅਰ ਨਹੀਂ ਸੀ ਹੁੰਦੀ ਤੇ ਅਸੀਂ ਵੀ ਦਰਬਾਰ ਸਾਹਿਬ ਇਹ ਮੋਢਿਆਂ ਤੇ ਵੀ ਚੁੱਕਦੇ ਹੁੰਦੇ ਸੀ। ਮੈਂ ਮਗਰ ਮਗਰ ਹੁੰਦੀ, ਜਾਂਦੇ ਅਸੀਂ ਸੰਗਤ ਨਾਲ ਸੀ, ਸੰਗਤ ਨੂੰ ਨਾਲ ਲੈ ਕੇ ਜਾਂਦੇ ਸੀ ਵੀ ਸਾਡਾ ਦੁੱਖ ਛੇਤੀ ਟੁੱਟ ਜੇ। ਉਸ ਤੋਂ ਬਾਅਦ ਅਸੀਂ ਵੀ ਡਾਕਟਰਾਂ ਦਾ ਵੀ ਖਹਿੜਾ ਛੱਡ ਦਿੱਤਾ ਵੀ ਸਾਡਾ ਬੇਟਾ ਠੀਕ ਹੋਣਾ ਚਾਹੀਦਾ ਤੇ ਗੁਰੂ ਘਰ ਜਾਇਆ ਕਰੀਏ। ਜਦੋਂ 1 ਸਾਲ ਤੇ 6 ਮਹੀਨੇ ਹੋ ਗਏ ਸੀਗੇ ਤੇ ਇਹਦਾ ਦੋਸਤ ਸੀ ਤੇ ਮੇਰੀ ਨਨਾਣ ਸੀ, ਇਹਨਾਂ ਦੀ ਸਿਸਟਰ। ਅਸੀਂ ਚਾਰ ਪੰਜ ਜੀ ਵੀ ਮਤਲਬ ਗਏ ਉਸ ਦਿਨ। ਉਦੋਂ ਅਸੀਂ ਸੰਗਤ ਨਹੀਂ ਲੈ ਕੇ ਗਏ। ਉਸ ਦਿਨ ਤਾਂ ਅਸੀਂ ਆਪਣੇ ਰਿਸ਼ਤੇਦਾਰ ਤੇ ਅਸੀਂ ਆਪ ਹੀ ਚਾਰੇ ਪੰਜੇ ਜੀ ਸੀ, ਇੱਕ ਵੱਡਾ ਬੇਟਾ ਤੇ ਅਸੀਂ ਪੂਰਾ ਪਰਿਵਾਰ। ਤੇ ਇਹਨੂੰ ਮਹਿਤਾਬ ਨੂੰ ਨਾ ਦੁੱਖ ਭੰਜਨੀ ਬੇਰੀ ਦੇ ਥੱਲੇ ਜਦੋਂ ਮੈਂ ਨਵਾਉਣ ਲੱਗੀ ਤਾਂ ਉੱਥੇ ਭੀੜ ਬੜੀ ਜ਼ਿਆਦਾ ਸੀ। ਇਹਦਾ ਦੋਸਤ ਸੀ ਨਾਲ, ਉਹ ਕਹਿੰਦਾ ਵੀ ਆਂਟੀ, ਇੱਥੇ ਤੇ ਭੀੜ ਬੜੀ ਏ, ਜਿੱਥੇ ਗੁਰੂ ਅਰਜਨ ਦੇਵ ਜੀ ਦਾ ਥੜਾ ਏ, ਵੀ ਉਧਰਲੇ ਪਾਸੇ ਆਪਾਂ ਨਵਾ ਲਈਏ ਇਹਨੂੰ। ਅਸੀਂ ਦੋਨਾਂ ਨੇ, ਮਾਂ ਪੁੱਤਾਂ ਨੇ ਇਹਨੂੰ ਫੜ ਕੇ ਤੇ ਉੱਥੇ ਨਵਾ ਲਿਆ। ਸਾਨੂੰ ਕੁਦਰਤੀ ਜਦੋਂ ਨਵਾ ਲਿਆ ਤੇ ਇਹ ਮੈਨੂੰ ਕਹਿੰਦਾ ਵੀ ਪੈਂਟ ਨਾ ਮੈਨੂੰ ਪਾਓ, ਮੈਨੂੰ ਲੋਅਰ ਪਾ ਦਿਓ। ਮੈਂ ਲੋਅਰ ਪਾ ਕੇ ਤੇ ਮੈਂ ਉਹਨੂੰ ਅਰਮਾਨ ਨੂੰ ਕਿਹਾ, ਇਹਦੇ ਦੋਸਤ ਨੂੰ, ਮੈਂ ਕਿਹਾ ਤੂੰ ਵੀਲ ਚੇਅਰ ਲੈ ਆ। ਵੀਲ ਚੇਅਰ ਹਰਮੰਦਰ ਸਾਹਿਬ ਆਧਾਰ ਕਾਰਡ ਤੇ ਮਿਲਦੀ ਹੈ ਜੀ। ਆਧਾਰ ਕਾਰਡ ਜਿਹੜਾ ਉਹ ਮੇਰਾ ਵੀ ਬੈਗ 'ਚ ਰਹਿ ਗਿਆ ਕਮਰੇ 'ਚ। ਸਾਨੂੰ ਕੁਦਰਤੀ ਹੋਈ ਨਾ ਮਿਲੀ ਵੀਲ ਚੇਅਰ। ਜਦੋਂ ਵੀਲ ਚੇਅਰ ਨਾ ਮਿਲੀ ਤੇ ਮੈਂ ਅਰਮਾਨ ਨੂੰ ਕਿਹਾ ਵੀ ਅਰਮਾਨ, ਹੁਣ ਕੀ ਕਰੀਏ, ਤੇਰੇ ਅੰਕਲ ਵੀ ਅਗਾਂਹ ਲੰਘ ਗਏ ਨੇ ਤੇ ਚੁੱਕਣਾ ਕਿਹਨੇ ਆ ਹੁਣ ਇਹਨੂੰ? ਇਹ ਮੈਨੂੰ ਕਹਿੰਦਾ, ਮੈਨੂੰ ਮੰਮੀ ਥੋੜ੍ਹਾ ਜਿਹਾ ਤੋਰ ਕੇ ਤਾਂ ਵੇਖੋ, ਖਰੇ ਮੈਂ ਤੁਰ ਹੀ ਪਵਾਂ। ਜਦੋਂ ਇਹਨੂੰ ਥੋੜ੍ਹਾ ਜਿਹਾ ਅਸੀਂ ਤੋਰਿਆ, ਇਹ ਥੋੜ੍ਹਾ ਥਿੜਕ ਥਿੜਕ ਕੇ ਜੇ ਤੁਰਦਾ ਸੀਗਾ। ਤੇ ਜਦੋਂ ਬਾਬਾ ਦੀਪ ਸਿੰਘ ਦੇ ਬੁੰਗੇ ਕੋਲ ਜਾ ਕੇ ਨਾ ਇੱਕਦਮ ਇਹ ਡਿੱਗ ਗਿਆ। ਇਹ ਡਿੱਗਾ ਤੇ ਮੈਂ ਅਰਮਾਨ ਨੂੰ ਕਿਹਾ, ਇਹਦੇ ਦੋਸਤ ਨੂੰ, ਮੈਂ ਕਿਹਾ ਵੀ ਜਾ ਥੋੜ੍ਹਾ ਜਿਹਾ ਜਲ ਲਿਆ, ਇਹਦੇ ਉੱਤੇ ਛਿੜਕ ਵੀ ਇਹ ਤੇ ਡਿੱਗ ਗਿਆ ਤੇ ਤੇਰਾ ਅੰਕਲ ਵੀ ਗਾਂਹ ਲੰਘ ਗਿਆ। ਮੈਂ ਜਦੋਂ ਅਰਮਾਨ ਨੇ ਇਹਦੇ ਉੱਤੇ ਪਾਣੀ ਪਾਇਆ, ਇਹ ਕਹਿੰਦਾ ਮੈਂ ਤਾਂ ਠੀਕ ਆਂ, ਮੈਨੂੰ ਹੁਣ ਹੱਥ ਨਾ ਲਾਓ, ਮੈਂ ਤਾਂ ਆਪੇ ਹੀ ਚੱਲਣਾ ਹੈ।
ਵਾਹ, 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 ਕਿਆ ਬਾਤ।
ਇਹ ਆਪਣੇ ਆਪ ਹੀ ਜਦੋਂ ਤੁਰਨ ਲੱਗ ਗਿਆ, ਇਹਨਾਂ ਨੂੰ ਫਿਰ ਮੈਂ, ਇਹ ਗਾਂਹ ਲੰਘ ਗਏ, ਇਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਮਹਿਤਾਬ ਆਪਣਾ ਨਾ ਇੰਨਾ ਸਿੱਧਾ ਵਧੀਆ ਤੁਰਨ ਲੱਗ ਗਿਆ। ਤੇ ਫਿਰ ਅਸੀਂ ਵੀ ਜਿਹੜੀ ਉਰਲੀ ਸਾਈਡ ਏ, ਜਿੱਥੋਂ ਵੀ ਹੈਂਡੀਕੈਪਟ ਬੱਚੇ ਲੰਘਦੇ ਨੇ ਜਾਂ ਬਜ਼ੁਰਗ ਲੰਘਦੇ ਨੇ, ਉਧਰ ਦੀ ਅਸੀਂ ਵੀ ਮਤਲਬ ਉਹਨਾਂ ਨੂੰ ਕਿਹਾ ਸੇਵਾਦਾਰਾਂ ਨੂੰ ਵੀ ਇੱਥੋਂ ਦੀ ਲੰਘਾ ਦਿਓ। ਫਿਰ ਅਸੀਂ ਉੱਥੋਂ ਦੀ, ਇਹ ਕਹਿੰਦਾ ਵੀ ਉੱਥੋਂ ਦੀ ਨਹੀਂ ਜਾਣਾ, ਜਾਣਾ ਵੀ ਦੂਜੇ ਪਾਸੇ ਦੀ ਏ, ਜਿੱਥੋਂ ਸਾਰੇ ਵੀ ਸੰਗਤ ਲੰਘਦੀ ਏ।
ਹਾਂ, ਸੰਗਤ ਜਾਂਦੀ
ਅਸੀਂ ਫਿਰ ਉੱਥੋਂ ਦੀ ਲੈ ਕੇ ਗਏ। ਫਿਰ ਹਰ ਦੀ ਪੌੜੀ ਦੇ ਉੱਪਰ ਵੀ ਮੈਂ ਇਹਨੂੰ ਜਲ ਆਈ ਵਾਰੀ ਜਦੋਂ ਜਾਂਦੇ ਹੁੰਦੇ ਸੀ, ਮੈਂ ਉੱਥੋਂ ਇਹਨੂੰ ਇਹਦੇ ਸਰੀਰ ਤੇ ਵੀ ਛਿੜਕਦੀ, ਉੱਥੋਂ ਕੈਨੀ ਵੀ ਭਰ ਕੇ ਲਿਆਉਂਦੀ ਵੀ ਮਹੀਨਾ ਮੈਂ ਉਹਦੇ ਨਾਲ ਹੀ ਇਹਨੂੰ ਇਸ਼ਨਾਨ ਕਰਾਉਂਦੀ। ਪਰ ਮੇਰੇ ਮਨ ਦੇ ਵਿੱਚ ਇਹੀ ਸੀ ਵੀ ਜਦੋਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਪਰਮੇਸ਼ਰ ਮੇਰੀ ਇੱਕ ਦਿਨ ਜ਼ਰੂਰ ਸੁਣੇਗਾ। ਇਹ ਬਿਲਕੁਲ ਇਸ ਤਰ੍ਹਾਂ ਸੀ ਵੀ ਐ ਮੰਜੀ ਦੇ ਉੱਪਰ ਰਹਿੰਦਾ ਸੀ, ਇਹਦੇ ਉੱਤੇ ਮੈਂ ਜਾਲੀ ਲਾ ਕੇ ਰੱਖਦੀ ਹੁੰਦੀ ਸੀਗੀ ਤੇ ਮੱਖੀ ਵੀ ਨਹੀਂ ਸੀ ਇਹਦੇ ਤੋਂ ਝੱਲੀ ਜਾਂਦੀ ਤੇ ਨਾ ਹੀ ਇਹਦੀਆਂ ਲੱਤਾਂ ਬਿਲਕੁਲ ਤੁਰਦੀਆਂ ਸੀ। ਇਹ ਮੇਰੀ ਅਸਲੀ ਜ਼ਿੰਦਗੀ ਦੇ ਵਿੱਚ ਹੋਇਆ ਏ। ਹੁਣ ਹਰ ਕੋਈ ਕਹਿੰਦਾ ਵੀ ਬੀਬੀ ਰਜਨੀ ਦੀ ਕਹਾਣੀ ਜਿਹੜੀ ਇਹ ਆਮ ਜਿਹੀ ਗੱਲ ਏ, ਆਮ ਨਹੀਂ ਹੈਗੀ ਇਹ। ਹੈ ਬਹੁਤ, ਇਹ ਅਸਲੀ ਚੀਜ਼ ਏ। ਇਹ ਗੁਰੂ ਰਾਮਦਾਸ ਜੀ ਦੇ ਪਹਿਲਾਂ ਦੀ ਗੱਲ ਏ, ਪਰ ਇਸ ਤਰ੍ਹਾਂ ਇਹ ਵੀ ਮਹਾਰਾਜ ਨੇ ਬਹੁਤ ਮਿਹਰ ਕੀਤੀ, ਉਹਨਾਂ ਤੇ ਵੀ ਕੀਤੀ, ਸਾਡੇ ਤੇ ਵੀ ਕੀਤੀ। ਫਿਰ ਇਹਨੂੰ ਜਦੋਂ ਇਹ ਪੂਰਾ ਵਧੀਆ ਉੱਥੇ ਹਰ ਦੀ ਪੌੜੀ ਤੇ ਜਦੋਂ ਇਹਨੂੰ ਜਲ ਪਿਆਇਆ, ਇਹ ਪੂਰਾ ਤੇਜ਼ ਤੁਰਨ ਲੱਗ ਗਿਆ। ਮੈਂ ਤੇ ਰੋਣ ਲੱਗ ਗਈ। ਮੈਂ ਆਖਿਆ ਵੀ ਮੈਨੂੰ ਵੀ ਪਰਮਾਤਮਾ ਨੇ ਬਹੁਤ ਇਹ ਕੀ ਕਰਤਾ ਵੀ ਮੇਰਾ ਤੇ ਕਿੱਥੇ 14-15 ਸਾਲਾਂ ਦਾ ਬੱਚਾ ਚੁੱਕਣਾ ਵੀ ਬਹੁਤ ਮੁਸ਼ਕਲ ਏ। ਇਹ ਮੇਰੀਆਂ ਇੱਥੇ ਲੱਤਾਂ ਤੱਕ ਆਉਂਦਾ ਸੀ ਜੀ, ਲੱਤਾਂ ਦੇ ਬਰਾਬਰ ਮੇਰੀਆਂ ਇਹਦੀਆਂ ਲੱਤਾਂ ਆਉਂਦੀਆਂ ਸੀ। ਮੈਂ ਖਿੱਚ ਕੇ ਐਂ ਹੀ ਜੱਫਾ ਪਾਉਂਦੀ ਹੁੰਦੀ ਸੀ ਇਹਨੂੰ ਮੰਜੀ ਤੇ, ਜੇ ਰਿਸ਼ਤੇਦਾਰੀ 'ਚ ਵੀ ਬਹੁਤ ਔਖਾ ਹੁੰਦਾ ਸੀਗਾ।
ਖੜੇ ਨਹੀਂ ਹੋ ਸਕਦੇ ਸੀ ਬਿਲਕੁਲ ਹੀ।
ਫਿਰ ਜਦੋਂ ਇਹ ਪੂਰਾ ਵਧੀਆ ਤੇ ਇਹਨਾਂ ਨੂੰ ਮੈਂ ਆਖਿਆ ਥੋੜ੍ਹੀ ਜਿਹੀ ਨਾ ਇਹਦੀ ਵੀਡੀਓ ਬਣਾ ਲਈਏ ਆਪਾਂ, ਵੀ ਇਹਦਾ ਤਾਇਆ ਬਹੁਤ ਇਹਨੂੰ ਵੱਡਾ ਪਿਆਰ ਕਰਦਾ ਸੀਗਾ, ਜਿਹੜਾ ਇਹਨਾਂ ਦੇ ਵੱਡੇ ਬ੍ਰਦਰ ਸੀ।
ਹਾਂਜੀ।
ਉਹ ਮੈਂ ਕਿਹਾ ਵੀ ਉਹ ਬੜੇ ਖੁਸ਼ ਹੋਣਗੇ ਵੀ ਆਪਣਾ ਮਹਿਤਾਬ ਉੱਥੋਂ ਤੁਰਿਆ ਹੈ। ਜਦੋਂ ਅਸੀਂ ਉਹਨਾਂ ਨੂੰ ਪਾਈ, ਉਹਨਾਂ ਨੇ ਵੀ ਫੇਸਬੁੱਕ ਤੇ ਵੀ ਵਾਇਰਲ ਕਰਤੀ ਵੀ ਉਹਨੇ ਉਹਦੀ ਨਾਲ ਦੀ ਨਾਲ ਸਾਨੂੰ ਫੋਨ ਕੇ ਵੀ ਮਹਿਲ ਸਿੰਘ, ਤੇਰੀ ਹੁਣ ਸੁਣੀ ਗਈ ਏ, 14 ਸਾਲਾਂ ਪਿੱਛੋਂ ਵੀ ਡਾਕਟਰਾਂ ਨੇ ਜਵਾਬ ਦੇਤਾ ਤੇ ਗੁਰੂ ਰਾਮਦਾਸ ਨੇ ਤੈਨੂੰ ਨਹੀਂ ਦਿੱਤਾ ਹੈਗਾ।